ਅਬੋਹਰ ਵਿੱਚ ਮਾਂ ਨਾਲ ਨਜਾਇਜ਼ ਸਬੰਧਾਂ ਕਾਰਨ ਕੁਹਾੜੀ ਨਾਲ ਵੱਢਿਆ ਵਿਅਕਤੀ। ਰਾਤ ਨੂੰ ਘਰ ਵਿੱਚ ਦਾਖਲ ਹੋਏ ਵਿਅਕਤੀ ਦੀਆਂ ਲੱਤਾਂ ਤੇ ਗੁਪਤ ਅੰਗ ਵੱਢਿਆ। ਅਬੋਹਰ ਦੇ ਪਿੰਡ ਧਰਮਪੁਰਾ ਵਿੱਚ ਬੀਤੀ ਰਾਤ ਆਪਣੀ ਮਾਂ ਨਾਲ ਨਜਾਇਜ਼ ਸਬੰਧਾਂ ਤੋਂ ਦੁਖੀ ਉਸ ਦੇ ਨੌਜਵਾਨ ਪੁੱਤ ਵੱਲੋਂ ਇੱਕ ਵਿਅਕਤੀ ਨੂੰ ਬੇਰਹਿਮੀ ਨਾਲ ਵੱਢਿਆ ਗਿਆ, ਜਿਸ ਕਾਰਨ ਉਕਤ ਵਿਅਕਤੀ ਦੀ ਇੱਕ ਲੱਤ ਦੇ ਤਿੰਨ ਟੁਕੜੇ ਹੋ ਗਏ ਅਤੇ ਉਸ ਦੀ ਦੂਜੀ ਲੱਤ ਤੇ ਇੱਕ ਬਾਂਹ ਵੀ ਬੁਰੀ ਤਰ੍ਹਾਂ ਕੱਟੀ ਗਈ, ਜਿਸ ਤੋਂ ਇਲਾਵਾ ਉਕਤ ਵਿਅਕਤੀ ਦਾ ਗੁਪਤ ਅੰਗ ਵੀ ਕੱਟਿਆ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਰੈਫਰ ਕਰ ਦਿੱਤਾ ਗਿਆ।
ਅੱਜ ਸਵੇਰ ਚਾਰ ਇੱਕ ਵਜੇ ਮੇਰੇ ਕੋਲ ਇੱਕ ਪੇਸ਼ੈਂਟ ਆਇਆ, ਜਿਹਦੇ ਦੋਨੋਂ ਲੱਤਾਂ ਤੇ ਇੰਜਰੀ ਸੀਗੀ, ਗੁਪਤਾਂਗ ਤੇ ਇੰਜਰੀ ਸੀਗੀ, ਤੇ ਉਹਨੂੰ ਪੇਸ਼ੈਂਟ ਨੂੰ ਫਿਰ ਜੋ ਵੀ ਫਸਟ ਏਡ ਦੇਣੀ ਸੀ, ਉਹ ਦੇ ਕੇ ਫਿਰ ਆਪਾਂ ਉਹਨੂੰ ਰੈਫਰ ਕਰ ਦਿੱਤਾ।
ਉਧਰ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਇੱਕ ਔਰਤ ਦੇ ਪਿੰਡ ਦੇ ਹੀ ਵਸਨੀਕ ਨਾਲ ਨਜਾਇਜ਼ ਸਬੰਧ ਸਨ, ਜਿਸ ਤੋਂ ਪੂਰਾ ਪਰਿਵਾਰ ਖਫਾ ਸੀ। ਮਹਿਲਾ ਦੇ ਲੜਕੇ ਨੇ ਆਪਣੀ ਮਾਂ ਨੂੰ ਉਸ ਵਿਅਕਤੀ ਨਾਲ ਆਪੱਤੀਜਨਕ ਹਾਲਤ ਵਿੱਚ ਦੇਖਦੇ ਹੋਏ ਤੈਸ਼ ਵਿੱਚ ਆਉਣ ਤੇ ਘਰ ਵਿੱਚ ਪਈ ਕੁਹਾੜੀ ਨਾਲ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ। ਡੀਐਸਪੀ ਸੁਖਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਬੇਟੇ ਦੁਆਰਾ ਆਪਣੀ ਮਾਂ ਦੇ ਨਜਾਇਜ਼ ਸਬੰਧ ਚੱਲਦਿਆਂ ਉਸ ਦੇ ਪ੍ਰੇਮੀ ਨੂੰ ਵੱਢਣ ਦੀ ਘਟਨਾ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੇ ਪੁਲਿਸ ਕਾਰਵਾਈ ਕਰ ਰਹੀ ਹੈ।
ਇਹ ਸਾਨੂੰ ਅੱਜ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਪਿੰਡ ਧਰਮਪੁਰਾ ਵਿਖੇ ਇੱਕ ਵਿਅਕਤੀ ਅ, ਵਿਕਰਮ ਸਿੰਘ ਉਰਫ ਵਿੱਕੀ, ਇਹਨੇ ਆਪਣੇ ਕਾਪੇ ਨਾਲ ਸਰਵਨ ਸਿੰਘ, ਜਿਹੜਾ ਜਗਰਾਜ ਸਿੰਘ ਸਨ of Jagraj Singh, ਇਹ ਵੀ ਵਾਸੀ ਧਰਮਪੁਰੇ ਦਾ, ਉਹਦੇ ਤੇ ਹਮਲਾ ਕੀਤਾ ਤੇ ਉਹਦੀ ਜਿਹੜੀ ਲੱਤ ਕੱਟਤੀ।
ਜੀ। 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 ਜੀ।
ਤੇ ਇਹਦੇ ਜਦੋਂ ਅਸੀਂ ਟੀਮ ਪਹੁੰਚੀ ਹੈ, ਟੀਮ ਸਾਡੀ ਐਸਐਚਓ ਮੌਕੇ ਤੇ ਗਿਆ। ਉਸ ਤੋਂ ਬਾਅਦ ਅਸੀਂ ਇਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ। ਇਹਦੇ ਵਿੱਚ ਜਿਹੜੀ ਬਣਦੀ ਕਾਰਵਾਈ ਐਫ ਆਈ ਆਰ ਅਸੀਂ ਉਹ ਰਜਿਸਟਰ ਕਰ ਰਹੇ ਹਾਂ ਜੀ।
ਜੀ ਜੀ।
ਤੇ ਇਹਦੀ ਜਿਹੜੀ ਵਜ੍ਹਾ ਰੰਜਿਸ਼ ਹੁਣ ਤੱਕ ਜਿਹੜੀ ਸਾਹਮਣੇ ਆਈ ਹੈ, ਜਿਹੜਾ ਸਰਵਨ ਸਿੰਘ ਹੈ, ਇਹਦੇ ਵਿਕਰਮ ਸਿੰਘ ਦੀ ਮਦਰ ਨਾਲ ਇਲਿਸਿਟ ਰਿਲੇਸ਼ਨਸ਼ਿਪ ਸੀਗੇ, ਜਿਸ ਕਰਕੇ ਵਿਕਰਮ ਸਿੰਘ ਨੂੰ ਇਸ ਚੀਜ਼ ਤੋਂ ਦਿੱਕਤ ਪ੍ਰੋਬਲਮ ਸੀਗੀ।
ਜੀ ਜੀ। ਜੀ ਜੀ।
ਕੱਲ ਬੀਤੀ ਰਾਤ ਉਸ ਜਦੋਂ ਉਹ ਆਪਣੇ ਘਰੇ ਸੀਗਾ ਤਾਂ ਉਹਨੇ ਆਪਣੇ ਅ, ਜਿਹੜਾ ਸਰਵਨ ਸਿੰਘ ਹੈ, ਇਹਨੂੰ ਆਪਣੀ ਮੰਮੀ ਨਾਲ ਅਵੈਧ ਹਾਲਤ ਵਿੱਚ ਦੇਖਿਆ, ਜਿਸ ਕਰਕੇ ਇਹਨੇ ਇਹ ਚੀਜ਼ ਨੂੰ ਅੰਜਾਮ ਦਿੱਤਾ।
ਜੀ। ਜੀ।
ਇਸ ਨੇ ਕਾ- ਅ, ਦੋ ਤਿੰਨ ਵਾਰ ਕੀਤੇ ਆ ਜੀ ਆਪਣੇ ਕਾਪੇ ਨਾਲ।
ਜੀ ਜੀ।
ਉਹ ਜਿਹੜਾ ਸਰਵਨ ਸਿੰਘ ਆ, ਉਹ ਜੇਰੇ ਇਲਾਜ ਹੈ ਜੀ। ਐਫ ਆਈ ਆਰ ਕਰ ਰਹੇ ਹਾਂ ਅਸੀਂ, ਬਣਦੀ ਧਾਰਾਵਾਂ ਦੇ ਹੇਠ ਅਸੀਂ ਐਫ ਆਈ ਆਰ ਕਰ ਰਹੇ ਹਾਂ ਤੇ ਅਰੈਸਟ ਪਾ ਰਹੇ ਹਾਂ।
Theth Punjabi ਟੀਵੀ ਲਈ ਬਿਊਰੋ ਰਿਪੋਰਟ।